Sat Sri akal ji. ਮੈਂ ਤੁਹਾਡੇ ਸਾਰਿਆਂ ਨੂੰ ਜੀ ਆਇਆਂ ਨੂੰ ਆਖਣਾ ਤੁਹਾਡੇ ਆਪਣੇ ਚੈਨਲ Punjabi Stock Market Classes ਵਿੱਚ, ਜਿੱਥੇ ਅਸੀਂ Punjabi ਭਾਸ਼ਾ ਵਿੱਚ stock market ਸਿੱਖਦੇ ਹਾਂ। ਤੇ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਲੱਗੇ ਹਾਂ ਕਿ ਸਟਾਕ ਸਿਲੈਕਸ਼ਨ ਤੋਂ ਪਹਿਲਾਂ ਸਾਨੂੰ ਕੀ ਕੀ ਪੈਰਾਮੀਟਰ ਦੇਖਣੇ ਚਾਹੀਦੇ ਨੇ। ਇਹ ਵਿਚਾਰ ਅਸੀਂ ਪਹਿਲੇ ਵੀ ਕਰ ਚੁੱਕੇ ਹਾਂ ਤੇ ਇਹ ਇਹਦਾ ਸੈਕਿੰਡ ਪਾਰਟ ਹੈ। ਜੇਕਰ ਤੁਸੀਂ ਫਸਟ ਪਾਰਟ ਨਾ ਦੇਖਿਆ ਹੋਏ ਤੇ ਤੁਸੀਂ ਪਹਿਲੇ ਫਸਟ ਪਾਰਟ ਦੇਖ ਲਓ, ਤਾਂ ਤੁਸੀਂ ਇਹ ਸੈਕਿੰਡ ਪਾਰਟ ਦੇਖੋਗੇ ਤੇ ਤੁਹਾਨੂੰ ਜ਼ਿਆਦਾ ਸਮਝ ਆਏਗਾ। ਮੈਂ ਫਸਟ ਪਾਰਟ ਵੀਡੀਓ ਦਾ ਜਿਹੜਾ ਲਿੰਕ ਹੈ ਵੇ, ਉਹ ਮੈਂ ਡਿਸਕ੍ਰਿਪਸ਼ਨ ਵਿੱਚ ਤੁਹਾਨੂੰ ਸ਼ੇਅਰ ਕਰ ਦਾਂਗਾ ਤੇ ਤੁਸੀਂ ਪਹਿਲੇ ਫਸਟ ਪਾਰਟ ਦੇਖ ਲੈਣਾ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਮੈਂ ਇੱਕ ਬੇਨਤੀ ਹੋਰ ਕਰਨਾ ਚਾਹਾਂਗਾ ਕਿ ਅਗਰ ਹੋ ਸਕੇ ਤੇ ਆਪਣੇ ਨਾਲ ਤੁਸੀਂ ਇੱਕ ਪੈਨ ਔਰ ਇੱਕ ਕਾਪੀ ਜ਼ਰੂਰ ਰੱਖੋ, ਤਾਂ ਕਿ ਜਿਹੜੇ ਵੀ ਇੰਪੋਰਟੈਂਟ ਪੁਆਇੰਟ ਤੁਹਾਨੂੰ ਲੱਗਦੇ ਨੇ, ਤੁਸੀਂ ਉਹਨੂੰ ਨੋਟ ਡਾਊਨ ਕਰ ਪਾਓ, ਤਾਂ ਕਿ ਜਦ ਇਹ ਵੀਡੀਓ ਖਤਮ ਹੋ ਜਾਏ, ਉਸ ਤੋਂ ਬਾਅਦ ਜਦ ਤੁਸੀਂ ਆਪਣੀ ਐਨਾਲਿਸਿਸ ਕਰੋਗੇ ਤੇ ਤੁਹਾਨੂੰ ਉਹ ਬਣਾਏ ਹੋਏ ਨੋਟਸ ਤੁਹਾਨੂੰ ਹੈਲਪ ਕਰਨਗੇ। ਤੇ ਆਓ ਸ਼ੁਰੂ ਕਰੀਏ ਇਸ ਵੀਡੀਓ ਨੂੰ। ਅਸੀਂ ਅੱਜ ਕੀ ਕੀ ਡਿਸਕਸ ਕਰਨਾ ਵੇ, ਕੀ ਕੀ ਵਿਚਾਰ ਕਰਨੀ ਹੈ, ਅਸੀਂ ਉਹ ਦੇਖ ਲੈਂਦੇ ਹਾਂ। ਪਹਿਲੇ ਅਸੀਂ ਦੇਖਾਂਗੇ ਡੈਟ, ਜਿਹੜਾ ਕੰਪਨੀ ਦਾ ਕਰਜ਼ਾ ਹੁੰਦਾ ਹੈ, ਫਿਰ ਨੈਟ ਪ੍ਰੋਫਿਟ, ਉਸ ਤੋਂ ਬਾਅਦ ਰਿਜ਼ਰਵ ਐਂਡ ਸਰਪਲਸ ਦੇਖਾਂਗੇ, ਫਿਰ ਕੰਪਨੀ ਦੀ ਵੈਬਸਾਈਟ ਔਰ ਫਿਰ ਪ੍ਰਮੋਟਰ ਬੈਕਗਰਾਉਂਡ, ਅਸੀਂ ਉਹਦੇ ਬਾਰੇ ਵਿਚਾਰ ਕਰਾਂਗੇ। ਤੇ ਮੈਂ ਪਹਿਲੇ ਇਹਨਾਂ ਪੰਜਾਂ ਦੇ ਬਾਰੇ ਤੁਹਾਨੂੰ ਥੋੜ੍ਹਾ ਸਾ ਦੱਸ ਦੇਵਾਂ, ਤਾਂ ਕਿ ਜਦ ਅਸੀਂ ਇਹਨੂੰ ਐਕਚੁਅਲੀ ਚੈੱਕ ਕਰੀਏ ਤੇ ਤੁਹਾਨੂੰ ਮੇਰੀ ਗੱਲਾਂ ਸਮਝ ਆਉਣ। ਤੇ ਡੈਟ, ਜੈਸੇ ਕਿ ਤੁਹਾਨੂੰ ਪਤਾ ਹੀ ਹੈ ਕਿ ਅਸੀਂ ਅਮੂਮਨ ਕਰਜ਼ਾ ਲੈਂਦੇ ਹਾਂ ਆਪਣੀ ਲਾਈਫ ਵਿੱਚ, ਕਦੀ ਹੋਮ ਲੋਨ ਲਿਆ, ਕਦੀ ਐਜੂਕੇਸ਼ਨ ਲੋਨ ਲਿਆ, ਤੇ ਉਵੇਂ ਹੀ ਇੱਕ ਕੰਪਨੀ ਜਿਹੜੀ ਹੁੰਦੀ ਹੈ, ਉਹ ਵੀ ਕਰਜ਼ਾ ਲੈਂਦੀ ਹੈ। ਮੇਨਲੀ ਕਰਜ਼ਾ ਜਿਹੜੀ ਕੰਪਨੀ ਲੈਂਦੀਆਂ ਨੇ, ਉਹ ਆਪਣੇ ਬਿਜ਼ਨਸ ਐਕਸਪੈਂਸ਼ਨ ਵਾਸਤੇ ਲੈਂਦੀਆਂ ਨੇ। ਤੇ ਜਦ ਅਸੀਂ ਸਟਾਕ ਸਿਲੈਕਸ਼ਨ ਕਰਨੇ ਪਏ ਹਾਂ ਤੇ ਸਾਨੂੰ ਇਹ ਦੇਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਕਿਸ ਕੰਪ ਜਿਹੜਾ ਅਸੀਂ ਸਟਾਕ ਲੈਣ ਦਾ ਸੋਚ ਰਹੇ ਹਾਂ, ਉਸ ਕੰਪਨੀ ਉੱਤੇ ਕਿੰਨਾ ਕਰਜ਼ਾ ਹੈ ਵੇ। ਕਰਜ਼ਾ ਲੈਣਾ ਕੋਈ ਗਲਤ ਗੱਲ ਨਹੀਂ ਹੈ, ਲੇਕਿਨ ਸਾਨੂੰ ਇਹ ਦੇਖਣਾ ਪਏਗਾ ਕਿ ਉਹ ਕਰਜ਼ੇ ਨੂੰ ਕੰਪਨੀ ਯੂਟੀਲਾਈਜ਼ ਕੈਸੇ ਕਰਦੀ ਪਈ ਹੈ। ਅਗਰ ਕਰਜ਼ਾ ਲੈਣ ਤੋਂ ਬਾਅਦ ਕੰਪਨੀ ਦਾ ਪ੍ਰੋਫਿਟ ਵੱਧਦਾ ਪਿਆ ਵੇ ਤੇ ਫਿਰ ਉਹ ਗੱਲ ਠੀਕ ਹੈ, ਉਹ ਇੱਕ ਅੱਛੀ ਇਨਵੈਸਟਮੈਂਟ ਹੋ ਸਕਦੀ ਹੈ। ਲੇਕਿਨ ਅਗਰ ਉਹ ਕਰਜ਼ਾ ਲੈ ਕੇ ਕੰਪਨੀ ਦਾ ਕੋਈ ਪ੍ਰੋਫਿਟ ਗਰੋਥ ਨਹੀਂ ਹੋ ਰਿਹਾ, ਕੋਈ ਬਿਜ਼ਨਸ ਉਹਨਾਂ ਦਾ ਐਕਸਪੈਂਡ ਨਹੀਂ ਹੋ ਰਿਹਾ, ਤੇ ਇਹ ਇੱਕ ਰਿਸਕੀ ਇਨਵੈਸਟਮੈਂਟ ਹੋ ਸਕਦਾ ਹੈ। ਕਿਉਂਕਿ ਦੇਖੋ, ਕੰਪਨੀ ਜਦ ਕਰਜ਼ਾ ਲਏਗੀ ਤੇ ਉਹਨਾਂ ਨੂੰ ਇੰਟਰਸਟ ਵੀ ਦੇਣਾ ਪਏਗਾ। ਤੇ ਜ਼ਰੂਰੀ ਗੱਲ ਇਹ ਵੇ ਕਿ ਅਗਰ ਕੰਪਨੀ ਨੇ ਕਰਜ਼ਾ ਲਿਆ ਤੇ ਉਹਨੂੰ ਸਹੀ ਜਗ੍ਹਾ ਯੂਟੀਲਾਈਜ਼ ਕਰੇ, ਤਾਂ ਕਿ ਉਹਨੂੰ ਉਹਨਾਂ ਨੂੰ ਬਿਜ਼ਨਸ ਵਿੱਚ ਗਰੋਥ ਮਿਲ ਪਾਏ, ਉਹਨਾਂ ਦਾ ਪ੍ਰੋਫਿਟ ਵੱਧ ਪਾਏ। ਫਿਰ ਅਗਲਾ ਪੁਆਇੰਟ ਹੈ ਵੇ ਨੈਟ ਪ੍ਰੋਫਿਟ ਦਾ। ਤੇ ਨੈਟ ਪ੍ਰੋਫਿਟ ਬਹੁਤ ਸਿੰਪਲ ਟਰਮਸ ਵਿੱਚ ਅਗਰ ਮੈਂ ਦੱਸਾਂ ਤੇ ਉਹ ਪ੍ਰੋਫਿਟ ਜਿਹਦੇ 'ਚੋਂ ਕੰਪਨੀ ਦੀ ਜਿੰਨੀ ਵੀ ਦੇਣਦਾਰੀ ਹੈ ਸੀ ਬਾਕੀ ਪਾਰਟੀਜ਼ ਨੂੰ, ਉਹ ਕੰਪਨੀ ਦੇ ਚੁੱਕੀ ਹੈ। ਅਸੀਂ ਕੋਈ ਪ੍ਰੋਫਿਟ ਕਮਾਉਂਦੇ ਹਾਂ, ਕੰਪਨੀ ਦੇ ਟਰਮਸ ਵਿੱਚ ਮੈਂ ਦੱਸਾਂ ਤੇ ਅਗਰ ਕੰਪਨੀ ਕੋਈ ਪ੍ਰੋਫਿਟ ਕਮਾਉਂਦੀ ਹੈ ਤੇ ਉਹਦੇ ਉੱਤੇ ਟੈਕਸ ਲੱਗਦਾ ਵੇ, ਉਹਦੇ ਉੱਤੇ ਡੈਪਰੀਸੀਏਸ਼ਨ ਲੱਗਦਾ। ਤੇ ਉਹ ਡੈਪਰੀਸੀਏਸ਼ਨ ਜਿਹੜਾ ਲੱਗਦਾ, ਜਿਹੜੀ ਵੀ ਐਸੈਟ ਹੁੰਦੀਆਂ ਨੇ ਕੰਪਨੀ ਕੋਲ, ਉਹਦੇ ਉੱਤੇ ਡੈਪਰੀਸੀਏਸ਼ਨ ਲੱਗਦਾ ਵੇ। ਤੇ ਜਿੰਨਾ ਵੀ ਪ੍ਰੋਫਿਟ ਕੰਪਨੀ ਨੇ ਕਮਾਇਆ ਹੈ, ਉਹਦੇ 'ਚੋਂ ਜਿੰਨਾ ਵੀ ਅਮਾਉਂਟ ਘੱਟ ਹੋਣਾ ਸੀ, ਚਾਹੇ ਉਹ ਟੈਕਸ ਹੋ ਗਿਆ, ਚਾਹੇ ਉਹ ਕਿਸੇ ਨੂੰ ਪੇਮੈਂਟ ਕਰਨੀ ਹੈ ਉਹ ਹੋ ਗਿਆ, ਇੰਟਰਸਟ ਜਿਹੜਾ ਕੰਪਨੀ ਨੇ ਜਿਹੜਾ ਲੋਨ ਲਿਆ ਉਹਦਾ ਇੰਟਰਸਟ ਹੋ ਗਿਆ, ਉਹਦੇ ਟੈਕਸਸ ਹੋ ਗਏ। ਤੇ ਇਹ ਸਾਰੇ ਖਰਚੇ ਕੱਢਣ ਤੋਂ ਬਾਅਦ ਕੰਪਨੀ ਨੂੰ ਜਿਹੜਾ ਪ੍ਰੋਫਿਟ ਹੋਇਆ, ਉਹ ਨੈਟ ਪ੍ਰੋਫਿਟ ਹੁੰਦਾ ਹੈ। ਤੇ ਸਾਨੂੰ ਦੇਖਣਾ ਹੈ ਵੇ ਕਿ ਕੰਪਨੀ ਦਾ ਨੈਟ ਪ੍ਰੋਫਿਟ ਹਰ ਸਾਲ ਕਿੰਨਾ ਆ ਰਿਹਾ ਵੇ, ਕੀ ਕੰਪਨੀ ਦਾ ਨੈਟ ਪ੍ਰੋਫਿਟ ਇਨਕਰੀਜ਼ਿੰਗ ਟ੍ਰੈਂਡ ਵਿੱਚ ਹੈ ਕਿ ਡਿਕਰੀਜ਼ਿੰਗ ਟ੍ਰੈਂਡ ਵਿੱਚ ਹੈ। ਮਤਲਬ ਕਿ ਕੰਪਨੀ ਜਿਹੜਾ ਪ੍ਰੋਫਿਟ ਹੁਣ ਕਮਾ ਰਹੀ ਹੈ, ਉਹ ਪਿਛਲੇ ਸਾਲ ਤੋਂ ਜ਼ਿਆਦਾ ਹੋਇਆ ਵੇ ਜਾਂ ਘੱਟ ਹੋਇਆ। ਅਗਰ ਕਿਸੇ ਕੰਪਨੀ ਦਾ ਪ੍ਰੋਫਿਟ ਸਾਲ ਦਰ ਸਾਲ ਵੱਧਦਾ ਪਿਆ ਵੇ, ਤੇ ਇਹ ਇੱਕ ਅੱਛਾ ਪੈਰਾਮੀਟਰ ਹੋ ਸਕਦਾ ਵੇ। ਉਹਦੇ ਬਾਅਦ ਫਿਰ ਰਿਜ਼ਰਵ ਐਂਡ ਸਰਪਲਸ ਦੀ ਗੱਲ ਕਰ ਲਈਏ, ਤੇ ਰਿਜ਼ਰਵ ਐਂਡ ਸਰਪਲਸ ਬੇਸਿਕਲੀ ਹੁੰਦਾ ਕੀ ਹੈ ਕਿ ਕੰਪਨੀ ਨੇ ਆਪਣੇ ਕੋਲ ਕਿੰਨਾ ਸੇਵਿੰਗ ਕੀਤਾ ਹੋਇਆ ਕਿ ਉਹਨਾਂ ਨੂੰ ਅਗਰ ਫਿਊਚਰ ਵਿੱਚ ਕਦੀ ਲੋੜ ਪਏ ਤੇ ਉਹਨਾਂ ਕੋਲ ਦੋ ਆਪਸ਼ਨ ਹੁੰਦੇ ਨੇ, ਜਾਂ ਤੇ ਉਹ ਲੋਨ ਚੁੱਕ ਸਕਦੇ ਨੇ ਜਾਂ ਫਿਰ ਉਹ ਰਿਜ਼ਰਵ ਐਂਡ ਸਰਪਲਸ ਵਿੱਚ ਜਿਹੜਾ ਅਮਾਉਂਟ ਹੈ ਵੇ ਉਹ ਯੂਜ਼ ਕਰ ਸਕਦੇ ਨੇ। ਤੇ ਤੁਸੀਂ ਇਹ ਸਮਝ ਲਓ ਕਿ ਜਿੰਨਾ ਰਿਜ਼ਰਵ ਐਂਡ ਸਰਪਲਸ ਵਧੇਗਾ, ਉਨਾ ਹੀ ਕੰਪਨੀ ਵਧੀਆ ਮੰਨੀ ਜਾਂਦੀ ਹੈ। ਅਗਰ ਕਿਸੇ ਕੰਪਨੀ ਦਾ ਰਿਜ਼ਰਵ ਐਂਡ ਸਰਪਲਸ ਸਾਲ ਦਰ ਸਾਲ ਘੱਟ ਹੁੰਦਾ ਪਿਆ ਵੇ, ਤਾਂ ਉਹ ਇੱਕ ਰਿਸਕੀ ਇਨਵੈਸਟਮੈਂਟ ਹੋ ਸਕਦੀ ਹੈ। ਇਸ ਤੋਂ ਬਾਅਦ ਫਿਰ ਕੰਪਨੀ ਦੀ ਵੈਬਸਾਈਟ ਔਰ ਕੰਪ ਪ੍ਰਮੋਟਰ ਦਾ ਬੈਕਗਰਾਉਂਡ। ਤੇ ਅਗਰ ਤੁਸੀਂ ਕਿਸੇ ਕੰਪਨੀ ਵਿੱਚ ਇਨਵੈਸਟਮੈਂਟ ਕਰਨ ਦਾ ਸੋਚ ਰਹੇ ਹੋ, ਤੇ ਤੁਹਾਨੂੰ ਉਹਨਾਂ ਦੀ ਵੈਬਸਾਈਟ ਜ਼ਰੂਰ ਚੈੱਕ ਕਰਨੀ ਚਾਹੀਦੀ ਹੈ। ਵੈਬਸਾਈਟ 'ਤੇ ਤੁਹਾਨੂੰ ਬਹੁਤ ਸਾਰੀ ਜਾਣਕਾਰੀਆਂ ਮਿਲਣਗੀਆਂ। ਉਹ ਕਿਹੜੇ ਕਿਹੜੇ ਪੁਆਇੰਟਸ ਤੁਸੀਂ ਚੈੱਕ ਕਰਦੇ ਕਰ ਸਕਦੇ ਹੋ, ਉਹ ਵੀ ਅਸੀਂ ਇਸ ਵੀਡੀਓ ਵਿੱਚ ਵਿਚਾਰ ਕਰਾਂਗੇ। ਤੇ ਪ੍ਰਮੋਟਰ ਦਾ ਬੈਕਗਰਾਉਂਡ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਕਿਉਂਕਿ ਪ੍ਰਮੋਟਰ, ਮੈਂ ਤੁਹਾਨੂੰ ਅਗਰ ਐਗਜ਼ਾਮਪਲ ਦੇਵਾਂ ਤੇ ਪਹਿਲੇ ਤਾਂ ਮੈਂ ਉਮੀਦ ਕਰਨਾ ਕਿ ਤੁਹਾਨੂੰ ਇਹ ਪਤਾ ਹੋਏਗਾ ਕਿ ਪ੍ਰਮੋਟਰ ਕੌਣ ਹੁੰਦੇ ਨੇ। ਅਗਰ ਪ੍ਰਮੋਟਰ ਕੌਣ ਹੁੰਦੇ ਨੇ ਤੁਹਾਨੂੰ ਨਹੀਂ ਪਤਾ, ਤਾਂ ਤੁਸੀਂ ਫਸਟ ਪਾਰਟ ਚੈੱਕ ਕਰ ਸਕਦੇ ਹੋ, ਜਿਹਦੇ 'ਚ ਮੈਂ ਥੋੜ੍ਹਾ ਡਿਸਕ੍ਰਿਪਸ਼ਨ ਵਿੱਚ ਦੱਸਿਆ ਕਿ ਪ੍ਰਮੋਟਰ ਕੌਣ ਹੁੰਦੇ ਨੇ ਔਰ ਪ੍ਰਮੋਟਰ ਹੋਲਡਿੰਗ ਤੁਹਾਨੂੰ ਕੈਸੇ ਚੈੱਕ ਕਰਨੀ ਹੈ। ਤੇ ਤੁਸੀਂ ਇੱਕ ਵਾਰ ਪਹਿਲੇ ਉਹ ਵੀਡੀਓ ਦੇਖ ਲੈਣਾ, ਤੇ ਤੁਸੀਂ ਸਮਝ ਜਾਓਗੇ ਕਿ ਪ੍ਰਮੋਟਰ ਕੌਣ ਹੁੰਦੇ ਨੇ। ਤੇ ਪ੍ਰਮੋਟਰ ਦਾ ਬੈਕਗਰਾਉਂਡ ਚੈੱਕ ਕਰਨਾ ਕਿਉਂ ਜ਼ਰੂਰੀ ਹੈ? ਕਿਉਂਕਿ ਜੋ ਬੰਦਾ ਕੰਪਨੀ ਨੂੰ ਚਲਾਉਂਦਾ ਪਿਆ, ਜਿਸ ਬੰਦੇ ਕੋਲ ਕੰਪਨੀ ਦੀ ਕਮਾਂਡ ਹੈ ਇਸ ਵੇਲੇ, ਉਹਦਾ ਬੈਕਗਰਾਉਂਡ ਕਲੀਨ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਦਿੰਦਾ ਜਿਹਦੇ ਨਾਲ ਤੁਸੀਂ ਕੋਰਿਲੇਟ ਕਰ ਪਾਓਗੇ ਕਿ ਜੈਸੇ ਪੰਜਾਬ ਵਿੱਚ ਬਹੁਤ ਸਾਰੇ ਬੰਦੇ ਬਾਹਰ ਦੀ ਤਰਫ ਜਾਂਦੇ ਨੇ, ਵਿਦੇਸ਼ਾਂ ਨੂੰ, ਤੇ ਉਹਨਾਂ ਉਹਨਾਂ ਦਾ ਵੀ ਬੈਕਗਰਾਉਂਡ ਵੈਰੀਫਿਕੇਸ਼ਨ ਹੁੰਦਾ। ਤੇ ਬੈਕਗਰਾਉਂਡ ਵੈਰੀਫਿਕੇਸ਼ਨ ਵਿੱਚ ਕੀ ਹੁੰਦਾ ਕਿ ਉਹ ਚੈੱਕ ਕਰਦੇ ਨੇ ਕਿ ਤੁਹਾਡਾ ਕੋਈ ਕ੍ਰਿਮੀਨਲ ਕੇਸ ਤੇ ਨਹੀਂ ਹੈ, ਤੁਹਾਡਾ ਸਾਰਾ ਜਿਹੜਾ ਕਿਤੇ ਤੁਸੀਂ ਐਸਾ ਤੇ ਕਿਤੇ ਤੁਹਾਡਾ ਕੋਈ ਕੋਰਟ ਕੇਸ ਪੈਂਡਿੰਗ ਤੇ ਨਹੀਂ ਚੱਲਦਾ ਪਿਆ ਕਿ ਤੁਹਾਡੀ ਫਿਰ ਫਾਈਲ ਉੱਥੇ ਰੁਕ ਜਾਂਦੀ ਹੈ ਅਗਰ ਤੁਹਾਨੂੰ ਕਿਸੇ ਕੋਰਟ ਨੇ ਆਰਡਰ ਕੀਤਾ ਹੋਇਆ ਕਿ ਤੁਸੀਂ ਬਾਹਰ ਨਹੀਂ ਜਾ ਸਕਦੇ। ਤੇ ਉਹ ਸਾਰਾ ਬੈਕਗਰਾਉਂਡ ਵੈਰੀਫਿਕੇਸ਼ਨ ਤੁਹਾਡਾ ਹੁੰਦਾ ਵੇ। ਤੇ ਉਸੇ ਤਰੀਕੇ ਨਾਲ ਜਿਹੜੇ ਪ੍ਰਮੋਟਰ ਹੁੰਦੇ ਨੇ, ਉਹਨਾਂ ਦਾ ਵੀ ਬੈਕਗਰਾਉਂਡ ਵੈਰੀਫਿਕੇਸ਼ਨ ਸਾਨੂੰ ਆਪਣੇ ਐਨਾਲਿਸਿਸ ਵਿੱਚ ਇਨਕਲੂਡ ਕਰਨਾ ਚਾਹੀਦਾ ਹੈ, ਇਹ ਦੇਖਣ ਵਾਸਤੇ ਕਿ ਅਸੀਂ ਜਿਸ ਕੰਪਨੀ 'ਤੇ ਇਨਵੈਸਟਮੈਂਟ ਕਰਨ ਦਾ ਸੋਚ ਰਹੇ ਹਾਂ, ਉਹ ਕੰਪਨੀ ਕੈਸੀ ਹੈ। ਤੇ ਮੈਂ ਮੈਨੂੰ ਲੱਗਦਾ ਹੈ ਕਿ ਇੰਨਾ ਮੈਂ ਡਿਸਕ੍ਰਿਪਸ਼ਨ ਤੁਹਾਨੂੰ ਦੇ ਦਿੱਤਾ ਤੇ ਤੁਹਾਨੂੰ ਇਨ ਪੰਜੋਂ ਪੁਆਇੰਟ ਦਾ ਸਮਝ ਆਇਆ ਹੋਏਗਾ ਕਿ ਅਸੀਂ ਕੀ ਕੀ ਹੁਣ, ਮਤਲਬ ਕਿਉਂ ਅਸੀਂ ਇਹ ਚੈੱਕ ਕਰਨਾ ਵੇ, ਇਹ ਕਿਉਂ ਜ਼ਰੂਰੀ ਹੈ। ਤੇ ਆਓ ਅਸੀਂ ਹੁਣ ਦੇਖ ਲੈਂਦੇ ਹਾਂ ਕਿ ਇਹ ਅਸੀਂ ਕੈਸੇ ਚੈੱਕ ਕਰ ਸਕਦੇ ਹਾਂ।
ਤੇ ਕਰਜ਼ਾ ਚੈੱਕ ਕਰਨ ਵਾਸਤੇ ਤੁਸੀਂ ਬੇਸਿਕਲੀ ਕਰਨਾ ਕੀ ਹੈ ਕਿ ਤੁਸੀਂ ਮਨੀ ਕੰਟਰੋਲ ਦੀ ਸਾਈਟ ਤੇ ਜਾਓਗੇ ਔਰ ਇਹ ਇੱਕ ਸਕਰੀਨਸ਼ਾਟ ਜੋ ਮੈਂ ਆਪਣੀ ਲਾਸਟ ਵੀਡੀਓ 'ਚ ਵੀ ਦਿਖਾਇਆ ਸੀ, ਜਿਹਦੇ ਅਸੀਂ ਕਲਿੱਕ ਕੀਤਾ ਸੀ share holding pattern, share holding option ਵਿੱਚ ਪ੍ਰਮੋਟਰ ਦਾ ਜਿਹੜਾ ਅਸੀਂ ਹੋਲਡਿੰਗ ਚੈੱਕ ਕਰਨ ਵਾਸਤੇ, ਤੇ ਉਹਦੇ ਉੱਪਰ ਹੀ ਇੱਕ ਆਪਸ਼ਨ ਆ ਰਿਹਾ ਵੇ ਫਾਈਨੈਂਸ਼ੀਅਲ ਦਾ। ਤੇ ਜਦ ਤੁਸੀਂ ਫਾਈਨੈਂਸ਼ੀਅਲ ਤੇ ਕਲਿੱਕ ਕਰੋਗੇ, ਇੱਥੇ ਐਰੋ ਨਾਲ ਮੈਂ ਦਿਖਾਇਆ ਵੀ ਹੋਇਆ, ਜਦ ਤੁਸੀਂ ਫਾਈਨੈਂਸ਼ੀਅਲ ਵਿੱਚ ਕਲਿੱਕ ਕਰੋਗੇ ਤੇ ਤੁਹਾਡੇ ਕੋਲ ਇਹ ਸਕਰੀਨ ਖੁੱਲ੍ਹ ਕੇ ਆ ਜਾਏਗੀ। ਫਿਰ ਤੁਸੀਂ ਬੈਲੈਂਸ ਸ਼ੀਟ ਤੇ ਕਲਿੱਕ ਕਰਨਾ ਵੇ, ਤੇ ਜੈਸੇ ਤੁਸੀਂ ਬੈਲੈਂਸ ਸ਼ੀਟ ਤੇ ਕਲਿੱਕ ਕਰੋਗੇ ਤੇ ਤੁਹਾਡੇ ਕੋਲ ਇੱਥੇ ਦੋ ਆਪਸ਼ਨ ਆਣਗੇ, ਮੈਂ ਤੁਹਾਨੂੰ ਦਿਖਾ ਦਿੰਦਾ। ਇਹ ਲੌਂਗ ਟਰਮ ਬੋਰੋਇੰਗ ਔਰ ਸ਼ਾਰਟ ਟਰਮ ਬੋਰੋਇੰਗ। ਤੇ ਲੌਂਗ ਟਰਮ ਬੋਰੋਇੰਗ ਕੀ ਹੁੰਦੀ ਹੈ ਕਿ ਐਸੀ ਬੋਰੋਇੰਗ, ਐਸਾ ਡੈਟ ਜੋ ਕੰਪਨੀ ਨੂੰ ਇੱਕ ਸਾਲ ਬਾਅਦ ਪੇ ਕਰਨਾ ਹੈ, ਔਰ ਸ਼ਾਰਟ ਟਰਮ ਬੋਰੋਇੰਗ ਮਤਲਬ ਕੰਪਨੀ ਕੋਲ ਇੱਕ ਸਾਲ ਦਾ ਹੀ ਟਾਈਮ ਹੈ, ਇੱਕ ਸਾਲ ਦੇ ਅੰਦਰ ਅੰਦਰ ਉਹਨਾਂ ਨੂੰ ਸ਼ਾਰਟ ਟਰਮ ਬੋਰੋਇੰਗ ਪੇ ਕਰਨੀ ਹੈ। ਤੇ ਤੁਹਾਨੂੰ ਉਹ ਚੈੱਕ ਕਰਨਾ ਕਿ ਉਹ ਕੰਪਨੀ ਉੱਤੇ ਕਿੰਨੀ ਹੈ। ਤੇ ਤੁਹਾਨੂੰ ਜਿਹਦੀ ਜਿਸ ਵੀ ਕੰਪਨੀ ਦਾ ਚੈੱਕ ਕਰਨਾ ਹੋਏ, ਤੁਸੀਂ ਐਵੇਂ ਆ ਕੇ ਮਨੀ ਕੰਟਰੋਲ ਵਿੱਚ ਚੈੱਕ ਕਰ ਸਕਦੇ ਹੋ। ਹੁਣ ਮਨੀ ਕੰਟਰੋਲ ਖੋਲ੍ਹਣੀ ਕੈਸੇ ਵੇ, ਕਿੱਥੇ ਜਾ ਕੇ ਤੁਸੀਂ ਸਰਚ ਕਰਨਾ, ਉਹਦੇ ਵਾਸਤੇ ਤੁਸੀਂ ਮੇਰਾ ਪਹਿਲਾ ਵੀਡੀਓ ਦੇਖ ਸਕਦੇ ਹੋ। ਉਸ ਤੋਂ ਬਾਅਦ ਅਸੀਂ ਆ ਜਾਂਦੇ ਹਾਂ ਕਿ ਅਸੀਂ ਨੈਟ ਪ੍ਰੋਫਿਟ ਕੈਸੇ ਚੈੱਕ ਕਰਨਾ ਹੈ। ਤੇ ਨੈਟ ਪ੍ਰੋਫਿਟ ਚੈੱਕ ਕਰਨ ਵਾਸਤੇ ਵੀ ਸ਼ੇਅਰ ਹੋਲਡਿੰਗ ਤੇ ਜਦ ਅਸੀਂ ਕਲਿੱਕ ਕੀਤਾ ਸੀ ਤੇ ਸਾਡੇ ਕੋਲ ਇਹ ਸਕਰੀਨ ਖੁੱਲ੍ਹੇਗੀ, ਤੇ ਇੱਥੇ ਤੁਸੀਂ ਦੇਖ ਸਕਦੇ ਹੋ, ਮੈਂ ਐਰੋ ਨਾਲ ਦਿਖਾਇਆ, ਨੈਟ ਪ੍ਰੋਫਿਟ ਲਿਖ ਕੇ ਆ ਰਿਹਾ, ਉੱਥੇ ਤੁਸੀਂ ਕਲਿੱਕ ਕਰਨਾ ਵੇ। ਔਰ ਉੱਥੇ ਜਦ ਤੁਸੀਂ ਕਲਿੱਕ ਕਰੋਗੇ ਤੇ ਤੁਹਾਡੇ ਕੋਲ ਇਹ ਨੈਟ ਪ੍ਰੋਫਿਟ ਦਾ ਗ੍ਰਾਫ ਆ ਜਾਏਗਾ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਦੋ ਹਜ਼ਾਰ ਵੀਹ, ਇੱਕੀ, ਬਾਈ, ਤੇਈ, ਚੌਵੀ ਐਨ ਸਭ ਸਾਲਾਂ ਦਾ ਕਿੰਨਾ ਕਿੰਨਾ ਪ੍ਰੋਫਿਟ ਹੈ। ਤੇ ਇਹਦੇ ਨਾਲ ਤੁਹਾਨੂੰ ਇਹ ਵੀ ਪਤਾ ਲੱਗ ਜਾਏਗਾ ਕਿ ਜਿਹੜਾ ਪ੍ਰੋਫਿਟ ਹੈ ਉਹ ਇਨਕਰੀਜ਼ਿੰਗ ਟ੍ਰੈਂਡ ਵਿੱਚ ਹੈ ਜਾਂ ਡਿਕਰੀਜ਼ਿੰਗ ਟ੍ਰੈਂਡ ਵਿੱਚ ਹੈ, ਤੇ ਉਹਦੇ ਨਾਲ ਤੁਸੀਂ ਆਪਣਾ ਐਨਾਲਿਸਿਸ ਹੋਰ ਸਟਰੋਂਗ ਕਰ ਸਕਦੇ ਹੋ। ਉਸ ਤੋਂ ਬਾਅਦ ਅਸੀਂ ਦੇਖਦੇ ਹਾਂ ਕਿ ਰਿਜ਼ਰਵ ਐਂਡ ਸਰਪਲਸ ਅਸੀਂ ਕੈਸੇ ਚੈੱਕ ਕਰਨਾ ਹੈ। ਤੇ ਰਿਜ਼ਰਵ ਐਂਡ ਸਰਪਲਸ ਵਾਸਤੇ ਜਿੱਥੇ ਅਸੀਂ ਫਾਈਨੈਂਸ਼ੀਅਲ ਵਾਲਾ ਖੋਲ੍ਹਿਆ ਸੀ, ਉੱਥੇ ਹੀ ਤੁਸੀਂ ਦੇਖੋਗੇ ਇੱਕ ਬੈਲੈਂਸ ਸ਼ੀਟ ਦਾ ਆਪਸ਼ਨ ਆ ਰਿਹਾ ਵੇ, ਉੱਥੇ ਤੁਸੀਂ ਕਲਿੱਕ ਕਰਨਾ ਵੇ। ਔਰ ਉੱਥੇ ਜੈਸੇ ਹੀ ਤੁਸੀਂ ਕਲਿੱਕ ਕਰੋਗੇ ਤੇ ਤੁਹਾਡੇ ਕੋਲ ਇੱਕ ਨਵੀਂ ਸਕਰੀਨ ਖੁੱਲ੍ਹੇਗੀ, ਔਰ ਉਸ ਸਕਰੀਨ ਤੇ ਤੁਹਾਨੂੰ ਇੱਥੇ ਮਿਲੇਗਾ ਰਿਜ਼ਰਵ ਐਂਡ ਸਰਪਲਸ। ਤਾਂ ਤੁਸੀਂ ਇਹ ਵੇਖ ਸਕਦੇ ਹੋ, ਜਿਸੇ ਇਸ ਕੰਪਨੀ ਦਾ ਮਾਰਚ ਦੋ ਹਜ਼ਾਰ ਤੇਈ ਵਿੱਚ ਨੱਬੇ ਹਜ਼ਾਰ ਅਠਾਵਨ ਕਰੋੜ ਦਾ ਜਿਹੜਾ ਰਿਜ਼ਰਵ ਐਂਡ ਸਰਪਲਸ ਸੀ, ਉਹ ਵੱਧ ਕੇ ਨੱਬੇ ਹਜ਼ਾਰ ਇੱਕ ਸੌ ਸਤਾਈ ਕਰੋੜ ਦਾ ਹੋ ਗਿਆ। ਤਾਂ ਤੁਸੀਂ ਇਹ ਇਹਦੇ ਨਾਲ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਕੰਪਨੀ ਦੇ ਜਿਹੜੇ ਰਿਜ਼ਰਵ ਐਂਡ ਸਰਪਲਸ ਨੇ, ਉਹ ਵੱਧਦੇ ਪਏ ਨੇ, ਤੇ ਇਹ ਇੱਕ ਅੱਛਾ ਆਪਸ਼ਨ ਹੋ ਸਕਦਾ ਵੇ ਇਨਵੈਸਟਮੈਂਟ ਵਾਸਤੇ। ਫਿਰ ਕੰਪਨੀ ਦੀ ਵੈਬਸਾਈਟ ਔਰ ਪ੍ਰਮੋਟਰ ਦਾ ਬੈਕਗਰਾਉਂਡ ਚੈੱਕ ਕਰਨ ਵਾਸਤੇ ਤੁਸੀਂ ਕੋਈ ਵੀ ਕੰਪਨੀ ਦਾ, ਜੈਸੇ ਮੈਂ ਤੁਹਾਨੂੰ ਦਿਖਾ ਦਿੰਦਾ ਵਾ, ਮੈਂ ਟੀ ਸੀ ਐਸ ਦਾ ਸਰਚ ਕੀਤਾ ਸੀ, ਤੇ ਜੈਸੇ ਹੀ ਮੈਂ ਇੱਥੇ ਲਿਖਿਆ ਟੀ ਸੀ ਐਸ ਵੈਬਸਾਈਟ, ਤੇ ਮੇਰੇ ਕੋਲ ਇਹ ਜਿਹੜਾ ਪਹਿਲਾ ਮੇਰੇ ਕੋਲ ਆਪਸ਼ਨ ਆਏਗਾ, ਮੈਂ ਉੱਥੇ ਕਲਿੱਕ ਕਰਕੇ ਕੰਪਨੀ ਦੀ ਵੈਬਸਾਈਟ 'ਤੇ ਪਹੁੰਚ ਜਾਵਾਂਗਾ। ਤੇ ਮੈਂ ਬਾਕੀ ਸਕਰੀਨਸ਼ਾਟ ਨਹੀਂ ਇਨਕਲੂਡ ਕੀਤੇ ਕਿਉਂਕਿ ਉਹਦੇ ਵਿੱਚ ਜਿਹੜੀ ਵੀਡੀਓ ਦੀ ਲੈਂਥ ਹੈ ਉਹ ਬਹੁਤ ਵੱਧ ਜਾਂਦੀ, ਲੇਕਿਨ ਮੈਂ ਤੁਹਾਨੂੰ ਇਹ ਦੱਸ ਦਿੰਦਾ ਕਿ ਜਦ ਤੁਸੀਂ ਵੈਬਸਾਈਟ ਖੋਲ੍ਹੋਗੇ ਤੇ ਤੁਸੀਂ ਕੀ ਕੀ ਚੀਜ਼ਾਂ ਚੈੱਕ ਕਰ ਸਕਦੇ ਹੋ। ਤੇ ਉੱਥੇ ਤੁਸੀਂ ਕੰਪਨੀ ਦੇ ਬਾਰੇ ਚੈੱਕ ਕਰ ਸਕਦੇ ਹੋ, ਪ੍ਰਮੋਟਰ ਦੇ ਬਾਰੇ ਚੈੱਕ ਕਰ ਸਕਦੇ ਹੋ, ਉਹਨਾਂ ਦੇ ਫਿਊਚਰ ਐਕਸਪੈਂਸ਼ਨ ਪਲਾਨ, ਮਤਲਬ ਕਿ ਕੰਪਨੀ ਅੱਗੇ ਫਿਊਚਰ ਵਿੱਚ ਕੀ ਕੀ ਪ੍ਰੋਜੈਕਟ ਨਵੇਂ ਲਿਆ ਰਹੀ ਹੈ ਆਪਣੇ ਬਿਜ਼ਨਸ ਨੂੰ ਐਕਸਪੈਂਡ ਕਰਨ ਵਾਸਤੇ, ਔਰ ਕੀ ਕੀ ਚੀਜ਼ਾਂ ਕਰਨ ਦੀ ਸੋਚ ਰਹੇ ਨੇ।
ਫਿਰ ਤੁਸੀਂ ਉਹਨਾਂ ਦੇ ਕਲਾਇੰਟਸ ਦੇਖ ਸਕਦੇ ਹੋ ਕਿ ਉਹਨਾਂ ਨਾਲ ਕਿਹੜੇ ਕਿਹੜੇ ਕਲਾਇੰਟਸ ਜੁੜੇ ਹੋਏ ਨੇ, ਤੇ ਉਹਦੇ ਨਾਲ ਤੁਹਾਨੂੰ ਪਤਾ ਲੱਗੇਗਾ ਕਿ ਐਕਚੁਅਲੀ ਕੰਪਨੀ ਅੱਛੀ ਹੈ ਜਾਂ ਖਰਾਬ ਹੈ। ਕਿਉਂਕਿ ਦੇਖੋ, ਅਗਰ ਕੋਈ ਵੱਡਾ ਕਲਾਇੰਟ ਕਿਸੇ ਕੰਪਨੀ ਨਾਲ ਜੁੜਦਾ ਵੇ ਤੇ ਉਹਦੇ ਜੁੜਨ ਉਹਦੇ ਐਮਪੈਨਲਮੈਂਟ ਉਹਨੂੰ ਬੋਲਦੇ ਆ, ਕੰਪਨੀ ਐਮਪੈਨਲਮੈਂਟ, ਤੇ ਉਹ ਕੰਪਨੀ ਐਮਪੈਨਲਮੈਂਟ ਵਾਸਤੇ ਬਹੁਤ ਸਾਰੇ ਪੈਰਾਮੀਟਰ ਚੈੱਕ ਹੁੰਦੇ ਨੇ। ਤੇ ਅਗਰ ਮੈਂ ਕਹਾਂ ਕਿ ਮੰਨ ਲਓ ਅੱਜ ਰਿਲਾਇੰਸ ਇੰਡਸਟਰੀ ਕਿਸੇ ਕੰਪਨੀ ਨਾਲ ਜੁੜਦੀ ਹੈ, ਤੇ ਰਿਲਾਇੰਸ ਇੰਡਸਟਰੀ ਨੇ ਉਸ ਕੰਪਨੀ ਤੋਂ ਜੁੜਨ ਤੋਂ ਪਹਿਲੇ ਬਹੁਤ ਸਾਰੀ ਆਪਣੀ ਰਿਸਰਚ ਕੀਤੀ ਹੋਏਗੀ, ਕਿਉਂਕਿ ਅਗਰ ਕੋਈ ਕੰਪਨੀ ਕਿਸੇ ਨਾਲ ਜੁੜਦੀ ਹੈ ਤੇ ਉਹਦਾ ਬ੍ਰਾਂਡ ਜੁੜਦਾ, ਉਹਦਾ ਨਾਮ ਜੁੜਦਾ। ਤੇ ਅਗਰ ਕੱਲ੍ਹ ਨੂੰ ਉਹ ਕੰਪਨੀ ਕੁਛ ਵੀ ਦਿੱਕਤ ਹੁੰਦੀ ਹੈ, ਕੋਈ ਵੀ ਨੈਗੇਟਿਵ ਨਿਊਜ਼ ਆਉਂਦੀ ਹੈ, ਤੇ ਉਹਦੇ ਨਾਲ ਰਿਲਾਇੰਸ ਦੇ ਸ਼ੇਅਰ ਵਿੱਚ ਵੀ ਦਿੱਕਤ ਆ ਸਕਦੀ ਹੈ। ਤੇ ਇਸ ਕਰਕੇ ਕਲਾਇੰਟਸ ਇੱਕ ਬਹੁਤ ਜ਼ਿਆਦਾ ਇੰਪੋਰਟੈਂਟ ਪਾਰਟ ਹੈ। ਜਦ ਵੀ ਤੁਸੀਂ ਦੇਖਦੇ ਹੋ ਵੈਬਸਾਈਟ ਤਾਂ ਤੁਸੀਂ ਕਲਾਇੰਟ ਜ਼ਰੂਰ ਚੈੱਕ ਕਰਨਾ ਕਿ ਉਹਦੇ ਕਲਾਇੰਟ ਕਿਹੜੇ ਕਿਹੜੇ ਹਨ। ਤੇ ਆ ਪੁੱਜੇ ਹਾਂ ਅਸੀਂ ਆਪਣੀ ਐਂਡਿੰਗ ਵਿੱਚ, ਆਖਰੀ ਦੀ ਪੋਰਸ਼ਨ ਵਿੱਚ, ਤੇ ਅਸੀਂ ਡਿਸਕਸ ਕਰ ਲੈਂਦੇ ਹਾਂ ਕਿ ਹੁਣੇ ਤੱਕ ਅਸੀਂ ਕੀ ਕੀ ਸਿੱਖਿਆ ਹੈ। ਤੇ ਇਹ ਰੀਕੈਪ ਮੈਂ ਤੁਹਾਨੂੰ ਦੇਣਾ ਪਿਆ। ਇਹ ਇਹਦੇ 'ਚ ਮੈਂ ਫਰਸਟ ਪਾਰਟ ਔਰ ਸੈਕਿੰਡ ਪਾਰਟ ਦੋਨਾਂ ਦਾ ਮੈਂ ਕਵਰ ਕਰ ਰਿਹਾ ਵਾਂ। ਤੇ ਇਹਦੇ 'ਚ ਜੈਸੇ ਹੁਣੇ ਤੱਕ ਅਸੀਂ ਪੜ੍ਹਿਆ ਸੀ ਕਿ ਲੌਂਗ ਟਰਮ ਚਾਰਟ ਪੈਟਰਨ ਅਸੀਂ ਕੈਸੇ ਦੇਖਣਾ ਹੈ, ਪ੍ਰਮੋਟਰ ਹੋਲਡਿੰਗ, ਫਿਰ F I I D I I holding, promoter share pledge, debt, net profit, reserve and surplus, company website, promoter background। ਤੇ ਇਹ ਅੱਠ ਨੌ ਪੁਆਇੰਟ ਜਿਹੜੇ ਮੈਂ ਦੱਸੇ ਨੇ, ਮੈਨੂੰ ਲੱਗਦਾ ਹੈ ਕਿ ਅਗਰ ਤੁਸੀਂ ਐਟਲੀਸਟ ਇੰਨਾ ਵੀ ਚੈੱਕ ਕਰੋਗੇ ਨਾ, ਤਾਂ ਤੁਸੀਂ ਅੱਛੇ ਡਿਸੀਜਨ ਲੈ ਪਾਓਗੇ ਆਪਣੀ stock market ਦੀ ਜਰਨੀ ਵਿੱਚ। ਤੇ ਇੱਥੇ ਕਰਨੇ ਆਪਣੀ ਵੀਡੀਓ ਨੂੰ ਖਤਮ। ਤੁਸੀਂ ਮੈਨੂੰ ਇੰਨਾ ਟਾਈਮ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਨੇ ਹਾਂ ਅਸੀਂ ਆਪਣੀ ਅਗਲੀ ਵੀਡੀਓ ਵਿੱਚ।